ਮੈਨੂੰ ਆਪਣੀ ਮਾਰਕੀਟ 'ਚ ਪੈਰ ਜਮਾਉਣ ਲਈ ਬਹੁਤ ਕੁਛ ਕਰਨਾ ਪਿਆ। ਭਿਖਾਰੀਆਂ ਵਾਂਗੂ ਜਾ ਜਾ ਕੇ ਮੈਂ ਆਰਡਰ ਲਏ ਆ। ਇਹ ਨਹੀਂ ਗਾ ਕਿ ਆਪਾਂ ਹਾਂਜੀ ਫੋਨ ਘੁਮਾ ਦਿੱਤਾ, ਆ ਗਿਆ ਆਰਡਰ। ਹੁਣ ਤਾਂ ਚਲੋ ਆਉਂਦੇ ਆ ਫੋਨ 'ਤੇ, ਹੁਣ ਤਾਂ ਚਲੋ ਸਾਨੂੰ ਲੁਧਿਆਣੇ ਤੋਂ ਕਈ ਫੈਕਟਰੀਆਂ ਤੋਂ ਫੋਨ ਆਏ, ਕਈ ਕਾਫੀ ਵੱਡੀਆਂ ਹੋਰ ਵੀ ਬਹੁਤ ਆਉਂਦੇ ਆ, ਹੋਰ ਸਟੇਟ ਤੋਂ ਵੀ ਆਉਂਦੇ ਆ।
ਹੂੰ।
ਪਰ ਪਹਿਲਾਂ ਜਦੋਂ ਮੈਂ ਸਟਾਰਟਿੰਗ ਕੀਤੀ ਸੀ, ਉਦੋਂ ਤਾਂ ਮਤਲਬ ਮੈਂ ਭਿਖਾਰੀ ਬਣ ਕੇ ਆਰਡਰ ਲੈਣੇ, ਲੋਕਾਂ ਨੇ ਕਹਿਣਾ ਨਹੀਂ ਜੀ ਸਾਡਾ ਤਾਂ ਕੰਮ ਹੈ ਨਹੀਂ ਗਾ। ਹਾਲਾਂਕਿ ਚੰਗੇ ਭਲੇ ਬੰਦਿਆਂ ਦਾ ਵਧੀਆ ਕੰਮ ਸੀਗਾ। ਲੋਕੀ ਆਰਡਰ ਦੇਣ ਦੇ ਮਾਰੇ ਕਹਿੰਦੇ ਸੀ ਕੰਮ ਹੀ ਨਹੀਂ ਹੈਗਾ ਜੀ ਸਾਡਾ ਤਾਂ, ਅਸੀਂ ਤਾਂ ਉੱਥੋਂ ਲੈਂਦੇ ਹਾਂ, ਸਾਨੂੰ ਉੱਥੋਂ ਆਹ ਰੇਟ ਮਿਲਦਾ। ਵੀ ਪਹਿਲਾਂ ਇਹ ਚੀਜ਼ਾਂ ਫੇਸ ਕੀਤੀਆਂ ਨੇ ਜੀ।
ਕਈ ਲੋਕ ਇੱਦਾਂ ਦੇ ਵੀ ਗਲਤ ਨਜ਼ਰ ਰੱਖਦੇ ਹੋਣਗੇ ਵੀ ਇੱਕ ਕੁੜੀ ਹੈ ਇਕੱਲੀ ਤੁਰੀ ਫਿਰਦੀ ਹੈ, ਵੀ ਆਰਡਰਸ ਲੈਂਦੀ ਹੈ ਨਾ, ਵੀ ਇਹ ਵੀ ਚੀਜ਼ਾਂ ਫੇਸ ਕਰਦੀਆਂ ਨੇ ਕੁੜੀਆਂ।
ਐਕਚੁਅਲੀ ਐਕਚੁਅਲੀ ਮੈਂ ਬੋਇਜ਼ ਲੁੱਕ ਇਸੇ ਕਰਕੇ ਰੱਖੀ ਸੀ, ਮੈਨੂੰ ਹਲੇ ਤੀਕਰ ਵੀ ਲੱਗਦਾ ਕਿ ਕਈਆਂ ਨੂੰ ਪਤਾ ਹੀ ਨਹੀਂ ਹੋਣਾ ਜੀ ਮੈਂ ਕੁੜੀ ਹਾਂ।
ਹੂੰ।
ਮਤਲਬ ਹੁਣ ਤਾਂ ਚਲੋ, ਤਾਂ ਪਹਿਲਾਂ ਤਾਂ ਮਾਰਕੀਟ 'ਚ ਜਾਣਾ, ਹੁਣ ਤਾਂ ਮਾਰਕੀਟ 'ਚ ਬਹੁਤ ਘੱਟ ਜਾਣਾ। ਬਸ ਮੈਂ ਸਿਰਫ ਅਗਲਿਆਂ ਨਾਲ ਮੈਂ ਜ਼ਿਆਦਾ ਬੋਲਚਾਲ ਨਹੀਂ ਰੱਖੀ ਹੋਈ ਜੀ। ਬਸ ਕਸਟਮਰ ਨੂੰ ਜਾ ਕੇ ਜਦੋਂ ਕਸਟਮਰ ਜੁੜ ਜਾਂਦਾ ਜੀ, ਮੈਂ ਉੱਥੇ ਡੱਬਾ ਉਤਾਰਨਾ, ਉਤਾਰ ਕੇ ਬਸ ਪੇਮੈਂਟ ਅੱਜ ਕੱਲ੍ਹ ਔਨਲਾਈਨ ਹੋ ਜਾਂਦੀ ਹੈ। ਪਹਿਲਾਂ ਤਾਂ ਚਲੋ ਬਹੁਤ ਕੁਛ ਦੇਖਿਆ ਜੀ, ਪਹਿਲਾਂ ਮੈਨੂੰ ਡੇਲੀ ਜਾਣਾ ਪੈਂਦਾ ਸੀ ਪੇਮੈਂਟ ਇਕੱਠੀ ਕਰਨ ਲਈ, ਉਦੋਂ ਬਹੁਤ ਕੁਛ ਦੇਖਿਆ। ਪਰ ਮੈਨੂੰ ਲੱਗਦਾ ਮੇਰੇ ਨਾਲ ਜ਼ਿੰਦਗੀ 'ਚ ਇੱਦਾਂ ਦਾ ਕੋਈ ਹਾਦਸਾ ਨਹੀਂ ਹੋਇਆ ਵੀ ਮਤਲਬ ਰੱਬ ਨੇ ਚਲੋ ਮੇਰੇ 'ਤੇ ਮਿਹਰ ਰੱਖੀ ਹੈ ਇੰਨੀ ਕੁ ਤਾਂ।
ਹੂੰ।
ਹਾਂਜੀ।
ਅੱਛਾ, ਪਰ ਉਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ ਵੀ ਜਿਹੜੀਆਂ ਲੜਕੀਆਂ ਆਪਣਾ ਫਿਊਚਰ ਬਣਾਉਣ ਦੇ ਲਈ ਵੱਖ-ਵੱਖ ਸਿਟੀਜ਼ ਦੇ ਵਿੱਚ ਜਾਂਦੀਆਂ ਨੇ, ਖਾਸ ਕਰਕੇ ਬਾਹਰਲੇ ਮੁਲਕਾਂ ਦੀ ਗੱਲ ਕਰ ਲੈਂਦੇ ਹਾਂ ਆਪਾਂ, ਵੀ ਇੱਥੇ ਕੁਛ ਬਣਦਾ ਨਹੀਂ ਪਿਆ, ਬਾਹਰ ਜਾਂਦੇ, ਉਹਨਾਂ ਨਾਲ ਬਹੁਤ ਗਲਤ ਹੁੰਦਾ ਹੈ ਨਾ, ਵੀ ਉਹ ਲੜਕੀਆਂ ਦੇ ਨਾਲ ਵੀ ਬਹੁਤ ਕੁਛ ਹੁੰਦਾ ਆ, ਵੀ ਨਜ਼ਰੀਏ ਬਦਲ ਜਾਂਦੇ ਨੇ ਬਾਅਦ ਵਿੱਚ ਲੋਕਾਂ ਦੇ।
ਐਕਚੁਅਲੀ ਗੱਲ ਪਤਾ ਕੀ ਹੈ ਜੀ, ਲੋਕ ਕਹਿੰਦੇ ਕੰਮ ਹੈ ਨਹੀਂ, ਬੇਰੁਜ਼ਗਾਰੀ ਆ।
ਹੂੰ।
ਬੇਰੁਜ਼ਗਾਰੀ ਨਹੀਂ ਹੈਗੀ ਜੀ, ਲੋਕੀ ਨਾ ਕੰਮ ਕਰਨਾ ਹੀ ਨਹੀਂ ਚਾਹੁੰਦੇ, ਕੰਮ ਕਰਨ 'ਚ ਨਾ ਸ਼ਰਮ ਮਹਿਸੂਸ ਕਰਦੇ ਨੇ। ਲੋਕਾਂ ਕੋਲ ਨਾ ਜਦੋਂ ਡਿਗਰੀ ਆ ਜਾਂਦੀ ਨਾ, ਲੋਕ ਬਸ ਜੋਬ ਕਰਨਾ ਚਾਹੁੰਦੇ ਆ। ਲੋਕ ਨਾ ਛੋਟੇ ਕੰਮ ਨੂੰ ਵੱਡੇ 'ਚ ਤਬਦੀਲ ਕਰਨਾ ਨਹੀਂ ਬਾਰੇ ਨਹੀਂ ਸੋਚਦੇ। ਲੋਕ ਸੋਚਦੇ ਬਸ ਅਸੀਂ ਤਾਂ ਮਤਲਬ ਸਾਡੇ ਹੱਥ 'ਚ ਡਿਗਰੀ ਆ, ਅਸੀਂ ਤਾਂ ਕੋਈ ਜੋਬ ਹੀ ਕਰਾਂਗੇ।
ਹੂੰ।
ਸ਼ਰਮ ਮਹਿਸੂਸ ਕਰਦੇ ਨੇ ਇਸ ਚੀਜ਼ 'ਚ। ਮੈਨੂੰ ਲੱਗਦਾ ਕਿ ਕੁੜੀਆਂ ਨੂੰ ਆਪਣੇ ਜੋਗਾ ਇੰਨਾ ਜੋਗਾ ਤਾਂ ਕਰ ਲੈਣਾ ਚਾਹੀਦਾ ਕਿ ਕੱਲ੍ਹ ਨੂੰ ਕੋਈ ਵੀ ਕਿਤੇ ਵੀ ਜਾ ਕੇ ਜੇ ਤੁਹਾਨੂੰ ਕਿਤੇ ਲੋੜ ਪਵੇ ਤਾਂ ਤੁਸੀਂ ਉਹਨੂੰ ਕਰ ਸਕੋ, ਵੀ ਹੁਨਰ ਹੋਣਾ ਜ਼ਰੂਰੀ ਆ ਕੁੜੀ ਦੇ ਹੱਥ 'ਚ ਜੀ।
ਹੂੰ। ਹੂੰ।
ਹਾਂਜੀ।
ਕਈ ਲੋਕ ਇੱਦਾਂ ਵੀ ਤੁਹਾਨੂੰ ਮਿਲਦੇ ਹੋਣਗੇ ਜਿਹੜੇ ਕਹਿੰਦੇ ਹੋਣਗੇ ਕਿ ਯਾਰ ਵੀ ਤੁਸੀਂ ਘਰ ਛੱਡਤਾ ਵੀ ਹੈ ਨਾ, ਵੀ ਇਹਦੇ ਨਾਲ ਸੁਸਾਇਟੀ 'ਤੇ ਇੰਪੈਕਟ ਵੀ ਕੀ ਪਊ, ਨਾਲ ਦੇ ਮੁੰਡੇ ਕੁੜੀਆਂ 'ਤੇ ਕੀ ਇੰਪੈਕਟ ਪਊਗਾ, ਵੀ ਕੱਲ੍ਹ ਨੂੰ ਕਿਤੇ ਉਹ ਨਾ ਭੱਜ ਜਾਣ, ਵੀ ਮੈਂ ਵੀ ਸ਼ਾਇਦ ਇੱਦਾਂ ਕੁਛ ਕਰ ਲਵਾਂ।
ਦੇਖੋ ਜੀ, ਆਪਾਂ ਕਿਸੇ ਨੂੰ ਇਹ ਨਹੀਂ ਕਹਿ ਰਹੇ ਵੀ ਤੁਸੀਂ ਘਰ ਛੱਡੋ, ਘਰ 'ਚ ਰਹਿ ਕੇ ਵੀ ਬਹੁਤ ਕੁਛ ਕੀਤਾ ਜਾ ਸਕਦਾ।
ਹੂੰ।
ਪਰ ਮੈਨੂੰ ਲੱਗਦਾ ਸੀ ਮੇਰਾ ਘਰ 'ਚ ਰਹਿ ਕੇ ਕੁਛ ਨਹੀਂ ਹੋਣਾ, ਕਿਉਂਕਿ ਮੇਰੇ ਮੰਮੀ ਪਾਪਾ ਨੇ ਮੈਨੂੰ ਕਿਹਾ ਸੀ ਤੂੰ ਬਾਹਰ ਨਹੀਂ ਜਾਣਾ, ਵੀ ਤੂੰ ਨਹੀਂ ਬਿਜ਼ਨਸ ਕਰਨਾ, ਅਸੀਂ ਹੈਗੇ ਹਾਂ।
ਹੂੰ।
ਤਾਂ ਮੈਨੂੰ ਲੱਗਦਾ ਸੀ ਮੇਰੇ ਘਰ ਦੇ ਉਹਨਾਂ ਨਹੀਂ ਕਰ ਪਾਏ ਜਿੰਨਾ ਮੈਂ ਕਰ ਸਕਦੀ ਹਾਂ ਮੇਰੀਆਂ ਨਜ਼ਰਾਂ 'ਚ, ਬਸ ਮੈਨੂੰ ਇਹ ਸੀਗਾ, ਮੈਂ ਇਸ ਕਰਕੇ ਆਪਣਾ ਘਰ ਛੱਡਿਆ। ਮੈਂ ਇਹ ਨਹੀਂ ਕਿਸੇ ਨੂੰ ਸਲਾਹ ਦਿੱਤੀ ਵੀ ਕਿਸੇ ਨੂੰ ਵੀ ਆਪਾਂ ਨਹੀਂ ਕਹਿ ਸਕਦੇ ਵੀ ਤੁਸੀਂ ਘਰ ਛੱਡੋ।
ਹੂੰ।
ਬਹੁਤ ਘਰ ਦੇ ਇਹੋ ਜਿਹੇ ਹੁੰਦੇ ਵੀ ਆਪਣੇ ਬੱਚਿਆਂ ਦੀ ਸਪੋਰਟ ਕਰਦੇ ਆ ਵੀ ਹਾਂ ਤੁਸੀਂ ਕਰ ਸਕਦੇ ਹੋ।
ਹੂੰ।
ਮੇਰੇ ਪੇਰੈਂਟਸ ਚਲੋ ਇੱਦਾਂ ਦੇ ਨਹੀਂ ਸੀ, ਉਹਨਾਂ ਨੇ ਨਹੀਂ ਸਪੋਰਟ ਕੀਤੀ, ਉਹਨਾਂ ਨੇ ਮੇਰੇ 'ਤੇ ਯਕੀਨ ਨਹੀਂ ਕੀਤਾ ਵੀ ਸਾਡੀ ਕੁੜੀ ਇੱਦਾਂ ਕਰ ਲੂ। ਹੁਣ ਪਰ ਤੁਸੀਂ ਮੇਰੀ ਮੰਮੀ ਨਾਲ ਗੱਲ ਕੀਤੀ ਆ, ਹੁਣ ਤੁਸੀਂ ਦੇਖ ਹੀ ਲਿਆ ਵੀ ਮਾਣ ਮਹਿਸੂਸ ਕਰਦੇ ਨੇ।
ਹੂੰ।
ਪਹਿਲਾਂ ਤਾਂ ਹਰ ਕੋਈ ਬੰਦਾ ਮਤਲਬ ਪੇਰੈਂਟਸ ਸੋਚਦਾ ਹੀ ਆ ਨਾ ਵੀ ਸਾਡਾ ਬੱਚਾ ਕੋਈ ਗਲਤ ਸਟੈਪ ਨਾ ਚੱਕ ਲਏ ਜਾਂ ਕੁਛ ਨਹੀਂ ਕਰ ਪਾਊਗਾ, ਹਰੇਕ ਹੀ ਸੋਚਦਾ। ਪਰ ਉਹਨੂੰ ਕਰਕੇ ਵੀ ਦਿਖਾਓ ਨਾ, ਉਹਨੂੰ ਸਾਬਿਤ ਕਰਕੇ ਦਿਖਾਓ ਵੀ ਹਾਂ ਅਸੀਂ ਕਰ ਸਕਦੇ ਹਾਂ ਜੀ।
ਹੂੰ।
ਹਾਂਜੀ।
ਅੱਛਾ, ਕਦੇ ਜਿਵੇਂ ਟਰੋਮਾਸ ਦੀ ਗੱਲ ਕਰਦੇ ਹਾਂ, ਕੋਈ ਇਮੋਸ਼ਨਲ ਬੰਦਾ ਬਹੁਤ ਹੋਇਆ ਹੁੰਦਾ ਵਾ, ਕੁਝ ਅਜਿਹੇ ਪਲ ਹੁੰਦੇ ਜਿਹੜੇ ਬੰਦੇ ਨੂੰ ਤੰਗ ਕਰ ਦਿੰਦੇ ਨੇ ਨਾ, ਗਲਤ ਰਾਹ ਚਲੇ ਜਾਂਦੇ ਨੇ।
ਚਲੋ ਇਹ ਚੀਜ਼ ਅਸੀਂ ਕਦੇ ਨਹੀਂ ਬੋਲ ਸਕਦੇ ਉਹ ਵਰਡ ਵੀ, ਕਈ ਵਾਰ ਲੋਕ ਸੁਸਾਈਡ ਕਰਨ ਨੂੰ ਲੈ ਕੇ ਹੈ ਨਾ ਹੋ ਜਾਂਦੇ ਨੇ ਵੀ ਯਾਰ ਮੈਂ ਜ਼ਿੰਦਗੀ ਸਮਾਪਤ ਕਰ ਲਾਂ ਵੀ ਮੈਂ ਤਾਂ ਬਹੁਤ ਕੁਝ ਝੱਲ ਲਿਆ। ਇਹੋ ਜਿਹੇ ਮੌਕੇ ਵੀ ਆਏ ਕਦੇ ਵੀ ਦਿਮਾਗ ਦੇ ਵਿੱਚ ਇਹ ਚੀਜ਼ਾਂ ਆਈਆਂ ਨੈਗੇਟਿਵ?
ਉਹ ਕੁੜੀਆਂ ਹੋਰ ਹੁੰਦੀਆਂ ਹੋਣਗੀਆਂ ਜਿਹੜੀਆਂ ਇਹਨਾਂ ਚੀਜ਼ਾਂ ਤੋਂ ਡਰ ਜਾਂਦੀਆਂ। ਮੈਂ ਭੁੱਖੇ ਰਹਿ ਕੇ ਵੀ ਦਿਨ ਕੱਟੇ ਆ ਜੀ, ਮੈਂ ਸਭ ਕੁਛ ਝੱਲਿਆ, ਕਿਉਂਕਿ ਜਦੋਂ ਮੈਂ ਘਰੋਂ ਕਦਮ ਹੀ ਚੱਕ ਲਿਆ ਸੀ, ਮੈਂ ਘਰਦਿਆਂ ਤੋਂ ਥੋੜ੍ਹਾ ਨਾ ਸਪੋਰਟ ਲੈਣੀ ਸੀ, ਵੀ ਘਰਦਿਆਂ ਨੂੰ ਥੋੜ੍ਹਾ ਨਾ ਕਹਿਣਾ ਸੀ ਪੈਸੇ ਪਾ ਦਿਓ ਅਕਾਊਂਟ 'ਚ।
ਹੂੰ। ਹੂੰ।
ਜਦੋਂ ਘਰਦਿਆਂ ਨੇ ਕਹਿਣਾ ਤੂੰ ਆਪਣੀ ਮਰਜ਼ੀ ਨਾਲ ਘਰ ਛੱਡਿਆ, ਅਸੀਂ ਥੋੜ੍ਹਾ ਨਾ ਪਾਵਾਂਗੇ, ਮੈਨੂੰ ਜਵਾਬ ਤਾਂ ਇਹੀ ਮਿਲਣਾ ਸੀ।
ਹੂੰ।
ਥੋੜ੍ਹੀ ਜਿਹੀ ਹਿੰਮਤ ਹੋਣੀ ਚਾਹੀਦੀ ਆ, ਸਾਰਾ ਕੁਛ ਇੱਕ ਦਿਨ 'ਚ ਨਹੀਂ ਮਿਲ ਜਾਂਦਾ। ਲੋਕੀ ਕਹਿ ਦਿੰਦੇ ਆ ਨਾ, ਹੁਣ ਲੋਕਾਂ ਨੇ ਤਾਂ ਇਹ ਕਹਿ ਦੇਣਾ ਵੀ ਤੁਹਾਡੀ ਕਿਸਮਤ ਸਾਥ ਦੇਗੀ, ਤੁਸੀਂ ਤਾਂ ਕਰ ਲਿਆ। ਕਿਸਮਤ ਉਹਨੂੰ ਕਹਿੰਦੇ ਜਿਹੜੀ ਤੁਹਾਡੀ ਰਾਤੋਂ ਰਾਤ ਬਣ ਜਾਏ, ਉਹ ਕਿਸਮਤ ਨਹੀਂ ਹੁੰਦੀ। ਜਿੱਥੇ ਤੁਸੀਂ 10 ਸਾਲ ਧੱਕੇ ਖਾਧੇ, 15 ਸਾਲ, 20 ਸਾਲ ਧੱਕੇ ਖਾਧੇ, ਉਹਨੂੰ ਕਿਸਮਤ ਨਹੀਂ ਕਿਹਾ ਜਾਂਦਾ, ਉਹਨੂੰ ਮਿਹਨਤ ਕਿਹਾ ਜਾਂਦਾ।
ਹੂੰ।
ਹਾਂਜੀ।
ਅੱਛਾ, ਇਹ ਇੰਨੀ ਹਿੰਮਤ ਲੈ ਕੇ ਕਿੱਥੋਂ ਆਉਂਦੇ ਹੋ ਨਾ ਵੀ ਇੱਕ ਤਾਂ ਤੁਸੀਂ ਬੇਬਾਕੀ ਦੇ ਨਾਲ ਬੋਲਦੇ ਹੋ ਨਾ ਵੀ ਜੋ ਹੈਗਾ ਮਨ ਦੇ ਵਿੱਚ ਬੋਲ ਦੇਣਾ ਵਾ, ਫਿਰ ਉਸ ਤੋਂ ਬਾਅਦ ਇੰਨੀ ਪਾਵਰ ਰੱਖਣੀ ਕਿ ਪੋਜ਼ੀਟਿਵ ਵੀ ਰਹਿਣਾ ਹੈ, ਕੰਮ ਵੀ ਕਰਨਾ ਹੈ, ਇੰਨਾ ਕੁਛ ਕਿਵੇਂ?
ਦੇਖੋ ਜੀ, ਮੇਰੇ ਕੋਲ ਹੁਣ ਇੰਨੇ ਬੰਦੇ ਕੰਮ ਕਰਦੇ ਆ, ਘੱਟੋ ਘੱਟ 10-15 ਜਾਣੇ ਕੰਮ ਹੋਣਗੇ। ਮੈਂ ਤਾਂ ਇਹਨਾਂ ਨੂੰ ਵੀ ਸਮਝਾਇਆ ਵੀ ਤੁਸੀਂ ਆਪਣਾ ਕੁਛ ਸਿੱਖ ਕੇ ਕਿਤੇ ਵੀ, ਮੈਂ ਇਹਨਾਂ ਨੂੰ ਇਹ ਵੀ ਕਿਹਾ ਵੀ ਮੇਰੀ ਰੋਜੀ 'ਚ ਨਾ ਕੱਲ੍ਹ ਨੂੰ ਲੱਤ ਮਾਰ ਦਿਓ, ਵੀ ਤੁਹਾਨੂੰ ਮੈਂ ਇੰਨਾ ਹੁਨਰ ਦੇ ਤਾ, ਕੱਲ੍ਹ ਨੂੰ ਤੁਸੀਂ ਆਪਣੇ ਕਿਸੇ ਵੀ ਸ਼ਹਿਰ 'ਚ ਜਾ ਕੇ ਆਪਣਾ ਬਿਜ਼ਨਸ ਸੈੱਟ ਕਰ ਸਕਦੇ ਹੋ।
ਹੂੰ। ਹੂੰ।
ਹੁਣ ਮੈਨੂੰ ਕਈ ਥਾਵਾਂ ਤੋਂ ਫੋਨ ਆਇਆ, ਬਰਨਾਲੇ 2 ਫੈਕਟਰੀਆਂ ਖੁੱਲ੍ਹੀਆਂ ਜੀ, ਉਹਨਾਂ ਨੇ ਮੇਰੀ ਵੀਡੀਓ ਦੇਖ ਕੇ ਉਹਨਾਂ ਨੇ ਖੋਲ੍ਹੀਆਂ ਫੈਕਟਰੀਆਂ। ਮੇਰੇ ਕੋਲ ਨੰਬਰ ਆ, ਬਕਾਇਦਾ ਉਹਨਾਂ ਦੇ ਮੈਸੇਜ ਆ ਮੇਰੇ ਕੋਲੇ।
ਹੂੰ।
ਬਰਨਾਲੇ ਖੁੱਲ੍ਹੀਆਂ ਨੇ, ਕਿਸੇ ਨੇ ਚੰਡੀਗੜ੍ਹ ਸਟਾਰਟ ਕਰਨਾ ਵਾ, ਸ਼੍ਰੀ ਮੁਕਤਸਰ ਸਾਹਿਬ ਕਰਨਾ ਜੀ।
ਹੂੰ।
ਮੈਨੂੰ ਖੁਸ਼ੀ ਮਿਲਦੀ ਹੈ ਵੀ ਕੋਈ ਮੇਰੀ ਵੀਡੀਓ ਦੇਖ ਕੇ ਕੋਈ ਕੰਮ ਕਰ ਰਿਹਾ, ਮੇਰੇ ਲਈ ਤਾਂ ਇੰਨਾ ਹੀ ਬਹੁਤ ਹੁੰਦਾ ਕਿ ਹਾਂ ਕੋਈ ਆਪਾਂ ਨੂੰ ਦੇਖ ਕੇ ਮੋਟੀਵੇਟ ਹੋ ਰਿਹਾ।
ਹੂੰ।
ਬਸ ਮੈਂ ਤਾਂ ਇਹੀ ਸਾਰਿਆਂ ਨੂੰ ਵੀ ਆਪਾਂ ਤਾਂ ਸਹੀ ਸਲਾਹ ਦੇਈਦੀ ਆ। ਹੁਣ ਆਹ ਬੱਚੇ ਆ ਜਿਹੜੇ ਕੰਮ ਕਰਦੇ, ਕੋਈ ਨਸ਼ਾ ਕਰਦਾ, ਕੋਈ ਸੜਕ ਬਣਾਉਣ ਜਾਂਦਾ ਸੀ, ਕੋਈ ਕੁਛ ਕਰਦਾ ਸੀ। ਮੈਂ ਤਾਂ ਉਹਨਾਂ ਨੂੰ ਇਹ ਕਿਹਾ ਵੀ ਤੁਸੀਂ ਆ ਕੇ ਆਪਣਾ ਕੋਈ ਸਕਿੱਲ ਸਿੱਖੋ, ਕੱਲ੍ਹ ਨੂੰ ਤੁਸੀਂ ਆਪਣਾ ਬਿਜ਼ਨਸ ਸਟਾਰਟ ਕਰ ਸਕੋ, ਵੀ ਉਹ ਚੀਜ਼ਾਂ ਸਿੱਖਣ 'ਚ ਫਾਇਦਾ। ਹੁਣ ਤੁਸੀਂ ਜਿਹੜੀ ਲਾਈਨ 'ਚ ਤੁਸੀਂ ਜਾਂਦੇ ਸੜਕਾਂ ਬਣਾਉਣਾ, ਇਹ ਕੋਈ ਬਿਜ਼ਨਸ ਥੋੜ੍ਹਾ ਨਾ, ਇਹ ਤਾਂ ਤੁਸੀਂ ਦਿਹਾੜੀ ਕਰ ਰਹੇ ਹੋ।
ਹੂੰ। ਹੂੰ।
ਹੁਣ ਸਾਨੂੰ ਕਈ ਕਹਿੰਦੇ ਤੁਸੀਂ ਬੱਚਿਆਂ ਤੋਂ ਕੰਮ ਕਰਾਉਂਦੇ ਹੋ, ਅਸੀਂ ਬੱਚਿਆਂ ਤੋਂ ਕੰਮ ਨਹੀਂ ਕਰਾਉਂਦੇ ਜੀ। ਸਾਡੇ ਕੋਲ ਅਸੀਂ ਕਮਿਸ਼ਨ 'ਤੇ ਕੰਮ ਕਰਾਉਂਦੇ ਹਾਂ, ਕਿਸੇ ਨੂੰ ਅਸੀਂ ਦਿਹਾੜੀ ਨਹੀਂ ਦਿੰਦੇ।
ਹੂੰ।
ਕੋਈ ਜਿੰਨਾ ਕੰਮ ਕਰੇਗਾ ਅਗਲਾ ਉਨਾ ਹੀ ਆਪਣੇ ਪੈਸੇ ਲੈ ਜਾਂਦਾ, ਚਾਹੇ ਕੋਈ ਵੱਡਾ ਹੋਵੇ ਚਾਹੇ ਕੋਈ ਛੋਟਾ ਹੋਵੇ ਜੀ।
ਹੂੰ। ਅੱਛਾ, ਸਿਖਾ ਰਹੇ ਹੋ ਮਤਲਬ ਉਹਨਾਂ ਨੂੰ ਇਹ ਚੀਜ਼?
ਹਾਂ, ਸਿੱਖ ਵੀ ਰਹੇ ਨੇ ਜੀ, ਸਿੱਖ ਵੀ ਰਹੇ ਨੇ, ਕੱਲ੍ਹ ਨੂੰ ਆਪਣਾ ਵੀ ਕਰ ਸਕਦੇ ਨੇ ਅਤੇ ਅਸੀਂ ਪੈਸੇ ਵੀ ਦਿੰਦੇ ਹਾਂ ਨਾਲ। ਅਸੀਂ ਫਰੀ 'ਚ ਕਿਸੇ ਤੋਂ ਵੀ ਨਹੀਂ ਕਰਾਉਂਦੇ।
ਹੂੰ।
ਸਾਡੇ ਕੋਲ ਕੋਈ ਇੱਕ ਦਿਨ ਵੀ ਕੰਮ ਕਰਕੇ ਜਾਂਦਾ ਜੀ, ਅਸੀਂ ਇੱਕ ਦਿਨ ਦੇ ਵੀ ਪੈਸੇ ਦਿੰਦੇ ਹਾਂ ਉਹਨਾਂ ਨੂੰ।
ਹੂੰ।
ਹਾਂਜੀ।
ਵੀ ਅੱਛਾ, ਵੀ ਮਤਲਬ ਤੁਸੀਂ ਆਓ ਸਾਡੇ ਕੋਲ ਕੰਮ ਕਰਕੇ ਦੇਖੋ, ਜੇ ਮਨ ਕੀਤਾ ਤਾਂ ਅਸੀਂ ਤੁਹਾਨੂੰ ਹੋਰ ਸਿਖਾਵਾਂਗੇ ਵੀ ਕੀ ਚੀਜ਼ ਕਰੀ ਜਾਂਦੀ ਹੈ।
ਕਈ ਦੁਕਾਨਾਂ ਵਾਲੇ ਹੁੰਦੇ ਆ ਨਾ ਵੀ ਕੱਲ੍ਹ ਪਹਿਲਾਂ ਕੰਮ ਸਿੱਖੋ ਜੀ, 2 ਮਹੀਨੇ ਉੱਦਾਂ ਹੀ ਲਵਾ ਲੈਂਦੇ ਆ।
ਹੂੰ।
ਸਾਡੇ ਕੋਲ ਤਾਂ ਕੋਈ ਇੱਕ ਦਿਨ ਵੀ ਆ ਕੇ ਕਰਦਾ, ਕੋਈ 50 ਦਾ ਕਰੇ ਚਾਹੇ ਕੋਈ 100 ਦਾ ਕਰੇ, ਅਸੀਂ ਉਹਨਾਂ ਨੂੰ ਵੀ ਪੈਸੇ ਦਿੰਦੇ ਹਾਂ ਵੀ ਭਾਈ ਕਿਸੇ ਦੀ ਮਿਹਨਤ, ਕਿਸੇ ਦਾ ਹੱਕ ਨਹੀਂ ਰੱਖਣਾ ਵੀ, ਕਿਉਂਕਿ ਮੈਂ ਇਹ ਚੀਜ਼ਾਂ ਦੇਖੀਆਂ ਨੇ, ਕਿਉਂਕਿ ਮੈਂ ਵੀ ਪਹਿਲਾਂ ਬਹੁਤ ਕੁਛ ਸਟਰਗਲ ਕੀਤਾ। ਮਤਲਬ ਦੇਖੋ ਜੀ, ਅਚਾਰ ਫੈਕਟਰੀ 'ਚ ਕੰਮ ਕੀਤਾ, ਗਲਾਸ ਫੈਕਟਰੀ 'ਚ ਕੰਮ ਕੀਤਾ, ਬੋਤਲ ਧੋਣ ਦਾ ਕੰਮ ਕੀਤਾ। ਮਤਲਬ ਮੈਂ ਕਿਤੇ 15 ਦਿਨ ਲਾ ਦੇਣੇ, 10 ਦਿਨ ਲਾ ਦੇਣੇ, ਮੈਂ ਨਹੀਂ ਪੈਸੇ ਲਏ ਆਪਣੇ। ਹੁਣ ਮੈਂ 15-15 ਦਿਨਾਂ ਦੇ ਥੋੜ੍ਹਾ ਨਾ ਪੈਸੇ ਮੰਗਣੇ ਸੀ, ਪਰ ਮੈਨੂੰ ਮਹਿਸੂਸ ਹੁੰਦਾ ਨਾ ਯਾਰ, ਮੈਂ ਉਸ ਟਾਈਮ 'ਤੇ ਤਾਂ ਮੈਨੂੰ ਮਹਿਸੂਸ ਹੁੰਦਾ ਸੀ ਨਾ ਵੀ ਜੇ ਮੈਨੂੰ 15 ਦਿਨਾਂ ਦੇ ਪੈਸੇ ਮਿਲਦੇ।
ਹੂੰ।
ਉਹ ਚੀਜ਼ਾਂ ਨੂੰ ਦੇਖ ਕੇ ਵੀ ਮੈਂ ਕਿਸੇ ਕੋਈ ਬੱਚਾ ਮੇਰੇ ਕੋਲ ਇੱਕ ਦਿਨ ਵੀ ਕੰਮ ਕਰਨ ਆਉਂਦਾ, ਮੈਂ ਉਹਨਾਂ ਨੂੰ ਵੀ ਉਸ ਚੀਜ਼ ਦੇ ਪੈਸੇ ਦਿੱਤੇ ਆ ਜੀ।
ਅੱਛਾ, ਬੋਤਲਾਂ ਧੋਣ ਦੇ ਵੀ ਤੁਸੀਂ ਕੰਮ ਕੀਤਾ ਵਾ ਹੈਂ, ਉਹ ਕਿੰਨਾ ਚਿਰ ਕੀਤਾ?
ਮੈਂ ਬਸ ਜੀ ਕਿਤੇ 10 ਦਿਨ 15 ਦਿਨ ਲਾਏ, ਮੈਨੂੰ ਲੱਗਦਾ ਮੈਂ ਕਿਤੇ ਮਹੀਨਾ ਲਾਇਆ ਹੀ ਨਹੀਂ ਹੋਣਾ। ਐਂਡ 'ਤੇ ਮੈਨੂੰ ਇਹੀ ਸੀਗਾ ਕਿ ਮੈਂ ਤਾਂ ਬਿਜ਼ਨਸ ਕਰਨਾ, ਇਹ ਚੀਜ਼ਾਂ 'ਚ ਮੇਰਾ ਬਿਜ਼ਨਸ ਮੈਨੂੰ ਦਿਖ ਨਹੀਂ ਰਿਹਾ ਸੀਗਾ।
ਹੂੰ।
ਮੈਂ ਅਚਾਰ ਫੈਕਟਰੀ 'ਚ ਵੀ ਕੀਤਾ ਜੀ, ਬੋਤਲਾਂ ਧੋਣ ਦਾ ਕੰਮ ਵੀ ਕੀਤਾ। ਕੱਚ ਖੁੱਭ ਜਾਂਦਾ ਸੀ ਜੀ। ਹੁਣ ਦੇਖੋ ਸਟਾਰਟਿੰਗ 'ਤੇ ਬੰਦਾ ਜਾਂਦਾ, ਬੋਤਲਾਂ ਧੋਂਦੇ ਧੋਂਦੇ ਕੱਚ ਬੋਤਲ ਟੁੱਟ ਜਾਣੀ, ਹੱਥ 'ਚ ਕੱਚ ਖੁੱਭ ਜਾਣਾ।
ਹੂੰ।
ਉਹਨਾਂ ਨੇ ਤੁਹਾਨੂੰ ਇਹ ਥੋੜ੍ਹਾ ਨਾ ਕਹਿਣਾ ਤੁਹਾਡਾ ਹੱਥ ਆਹ ਕੱਚ ਖੁੱਭ ਗਿਆ ਜੀ, ਆ ਜਾਓ ਇੱਧਰ ਤੁਹਾਡੇ ਮੱਲਮ ਪੱਟੀ ਕਰ ਦਈਏ।
ਹੂੰ।
ਉਹਨਾਂ ਦੇ ਉੱਤੋਂ ਦੀ ਬੋਤਲ ਟੁੱਟਣ ਦੇ ਵੀ ਪੈਸੇ ਕੱਟ ਲੈਣੇ ਹੁੰਦੇ ਸੀਗੇ, ਇੱਦਾਂ ਦੇ ਵੀ।
ਅੱਛਾ, ਐਵੇਂ ਵੀ ਹੁੰਦਾ ਸੀ।
ਹਾਂਜੀ, ਇਹ ਚੀਜ਼ਾਂ ਵੀ ਫੇਸ ਕੀਤੀਆਂ ਨੇ।
ਵੀ ਬਸ ਬੈਂਡਡ ਦੇ ਦੇਣੀ ਵੀ ਆਹ ਹੱਥ ਤੇ ਲਾ ਲਓ, ਜਿਹੜੀ ਬੋਤਲ ਟੁੱਟੀ ਉਹਦੇ ਪੈਸੇ ਕੱਟੇ ਗਏ ਬਸ।
ਵੀ ਕੰਮ ਫੇਰ ਵੀ ਕਰਨਾ ਹੈ।
ਹਾਂਜੀ, ਕੰਮ ਫਿਰ ਵੀ ਕਰਨਾ ਉਹਨਾਂ ਨੇ, ਤੁਹਾਨੂੰ ਇਹ ਨਹੀਂ ਕਹਿਣਾ ਤੁਸੀਂ ਘਰੇ ਚਲੇ ਜਾਓ, ਤੁਹਾਨੂੰ ਫਿਰ ਵੀ ਕਰਨਾ ਪੈਣਾ। ਇਹ ਨਹੀਂ ਮੇਰੇ ਇਕੱਲੇ ਨਾਲ, ਤਾਂ ਬਹੁਤ ਕੁੜੀਆਂ ਸੀ, ਸਭ ਨਾਲ ਹੀ ਹੁੰਦਾ ਸੀਗਾ। ਜਿਹੜੇ ਜਿਹੜੇ 6-6 ਮਹੀਨੇ ਤੋਂ ਵੀ ਕੰਮ ਕਰ ਰਹੇ ਸੀ, ਉਹਨਾਂ ਨਾਲ ਵੀ ਹੁੰਦਾ ਸੀ। ਚਲੋ ਮੈਂ ਤਾਂ 15-20 ਦਿਨ ਕੀਤਾ ਹੋਣਾ। ਜਿਹੜੇ ਕਰ ਰਹੇ ਸੀ ਉਹਨਾਂ ਦੇ ਵੀ ਜੇ ਟੁੱਟ ਜਾਂਦੀ ਸੀ, ਸਭ ਨਾਲ ਹੀ ਇਦਾਂ ਹੀ ਹੁੰਦਾ ਸੀ। ਤੁਹਾਨੂੰ ਬੈਂਡਡ ਦੇ ਦਿੱਤੀ ਜਾਂਦੀ ਸੀ, ਉਹ ਤੁਸੀਂ ਹੱਥ ਤੇ ਲਾ ਕੇ ਤੁਹਾਨੂੰ ਫਿਰ ਕੰਮ ਕਰਨਾ ਪੈਂਦਾ ਸੀਗਾ। ਹਾਂਜੀ।
ਤੇ ਉਹਦੇ ਵਿੱਚ ਇਕੱਲੇ ਪੰਜਾਬ ਦੇ ਹੀ ਹੁੰਦੇ ਸੀ ਵਸਨੀਕ ਜਾਂ ਉਹ ਸਿਰਸਾ ਦੀ ਵੀ ਗੱਲ ਕਰਦੇ ਵੀ ਸਿਰਸਾ ਦੇ ਵਿੱਚ ਸੀਗੇ ਤੁਸੀਂ ਮੇਰੇ ਖਿਆਲ?
ਦੇਖੋ ਜੀ, ਹਰਿਆਣੇ 'ਚ ਕੀਤਾ ਜੀ ਮੈਂ ਸਾਰਾ ਕੰਮ, ਜੋ ਵੀ ਕੀਤਾ ਮੈਂ ਹਰਿਆਣੇ 'ਚ ਹੀ ਕੀਤਾ ਜੀ।
ਅੱਛਾ, ਪੰਜਾਬ ਤਾਂ ਨਹੀਂ ਰਹੇ ਵੀ ਇੱਥੇ ਲੱਭ ਨਾ ਲੈਣ ਕਿਤੇ।
ਮੈਨੂੰ ਇਹ ਸੀ ਮੇਰੇ ਘਰਦਿਆਂ ਨੇ ਲੱਭ ਲੈਣਾ ਜੀ ਮੈਨੂੰ, ਸਾਰੇ ਰਿਸ਼ਤੇਦਾਰ ਇੱਥੇ ਰਹਿੰਦੇ, ਪੰਜਾਬ 'ਚ ਹੀ ਆ ਜੀ। ਫਿਰ ਮੇਰੇ ਹਰਿਆਣੇ ਇੱਕ ਫਰੈਂਡ ਸੀ ਜੀ, ਮੈਂ ਇਸ ਕਰਕੇ ਉਹਨਾਂ ਦੇ ਨਾਲ ਰਲ ਕੇ ਆਪਣਾ ਰੂਮ ਲਿਆ ਸੀ ਜੀ। ਹਾਂਜੀ।
ਤੇ ਘਰਦਿਆਂ ਦਾ ਪਤਾ ਤਾਂ ਹੋਣਾ ਹੀ ਹੈ, ਜਾਂ ਪੁਲਿਸ ਕੰਪਲੇਂਟ ਕੀਤੀ ਹੋਵੇ ਵੀ ਸਾਡੀ ਕੁੜੀ ਤਾਂ ਗਾਇਬ ਹੋ ਗਈ, ਇੰਨੇ ਸਾਲ ਹੋ ਗਏ, ਲੱਭਦੀ ਨਹੀਂ ਪਈ ਹੈਗੀ।
ਘਰਦਿਆਂ ਨੇ ਬਹੁਤ ਜੀ, ਜੇ ਮੈਂ ਘਰਦਿਆਂ ਦੀ ਗੱਲ ਕਰਾਂ ਜੀ, ਘਰਦਿਆਂ ਨੇ ਮੈਨੂੰ ਸਮਝਾਉਣ ਲਈ ਨਾ ਪੁਲਿਸ ਵਾਲਿਆਂ ਕੋਲ ਛਿੱਤਰ ਤਿੱਕਰ ਪਵਾ ਦਿੱਤੇ ਸੀਗੇ ਵੀ ਚਲੋ ਸਾਡੀ ਕੁੜੀ ਥੋੜ੍ਹਾ ਜਿਹਾ ਡਰ ਮੰਨ ਲੂੰਗੀ। ਵੀ ਘਰਦਿਆਂ ਨੇ ਮੈਨੂੰ ਇੰਨਾ ਉਹ ਕੀਤਾ, ਪਰ ਮੈਂ ਨਹੀਂ ਮੰਨੀ। ਮੈਂ ਘਰਦਿਆਂ ਨੇ ਕਿਹਾ ਤੁਹਾਨੂੰ ਛੱਡ ਦੂੰ ਪਰ ਮੈਂ ਆਪਣਾ ਕੰਮ ਨਹੀਂ ਛੱਡਣਾ, ਮੈਨੂੰ ਕਰ ਲੈਣ ਦਿਓ ਇੱਕ ਵਾਰੀ, ਮੈਨੂੰ ਮੌਕਾ ਦਿਓ। ਘਰ ਦੇ ਬਹੁਤ ਟਾਈਮ ਇਹੀ ਸੋਚਦੇ ਰਹੇ ਨਹੀਂ ਕੁਛ ਹੋਣਾ ਇਹਦੇ ਕੋਲ, ਨਹੀਂ ਕੁਛ ਹੋਣਾ, ਪਰ ਅੱਜ ਮੈਂ ਦਿਖਾ ਦਿੱਤਾ ਕਰਕੇ ਵੀ ਮੈਂ ਕਰ ਲਿਆ।
ਤੇ ਜਦੋਂ ਪਹਿਲੀ ਵਾਰੀ ਜਦੋਂ ਮੰਨ ਲਓ ਤੁਸੀਂ ਮੰਨੇ ਆ ਤੁਹਾਡੇ ਘਰ ਦੇ ਗੱਲਬਾਤ ਕਰਨ ਨੂੰ, ਚਲੋ ਠੀਕ ਆ ਆਪਣਾ ਬਿਜ਼ਨਸ ਕਰੋ ਨਾ, ਤਿਆਰ ਕਰਕੇ ਦੇਖੋ, ਮਦਰ ਤੁਹਾਡੇ ਆਏ, ਉਹਨਾਂ ਨੇ ਕੰਮ ਵੀ ਦੇਖਿਆ, ਤਾਂ ਉਸ ਵੇਲੇ ਕੀ ਸਟੇਟ ਬਣੀ ਸੀ? ਇਮੋਸ਼ਨਲ ਸਟੇਟ ਬਣ ਜਾਂਦੀ ਆ ਵੀ ਮਾਂ ਸਾਡੇ ਸਾਹਮਣੇ ਆ ਤੇ ਮੈਂ ਅੱਜ ਕਾਬਿਲ ਵੀ ਹੋਈ ਆ ਤੇ ਪੈਸੇ ਵੀ ਕਮਾ ਰਹੀ ਆ ਤੇ ਮਾਂ ਮੇਰੇ ਕੋਲ ਅੱਜ ਵਾਪਸ ਆਈ ਹੈ।
ਦੇਖੋ ਜੀ, ਮੈਂ 18 ਨਵੰਬਰ 2013 'ਚ ਇੱਥੇ ਕੰਮ ਸਟਾਰਟ ਕੀਤਾ ਸੀ ਮੁੱਲਾਂਪੁਰ 'ਚੋਂ, ਤਾਂ ਮੈਂ ਆਪਣੇ ਘਰਦਿਆਂ ਨੂੰ 2 ਸਾਲ ਬਾਅਦ ਦੱਸਿਆ ਸੀਗਾ ਵੀ ਅਸੀਂ ਇੱਥੇ ਮਤਲਬ ਮੁੱਲਾਂਪੁਰ 'ਚ ਰਹਿ ਰਹੇ ਹਾਂ। ਤਾਂ ਫਿਰ ਮੇਰੇ ਮੰਮੀ ਮੇਰੇ ਕੋਲ ਆਏ ਜਦੋਂ, ਤਾਂ ਉਹਨਾਂ ਨੇ ਪਹਿਲਾਂ 2 ਮਹੀਨੇ ਮੇਰੇ ਕੋਲ ਰਹਿ ਕੇ ਦੇਖਿਆ। ਤੇ ਜਦੋਂ ਉਹਨਾਂ ਨੂੰ ਲੱਗਿਆ ਕਿ ਹਾਂ ਵੀ ਸੱਚੀ ਸੈੱਟ ਕਰ ਲਿਆ, ਫਿਰ ਮੈਨੂੰ ਖੁਸ਼ੀ ਹੋਈ ਕਿ ਮੈਂ ਆਪਣੇ ਪੇਰੈਂਟਸ ਨੂੰ ਇੰਨੇ ਸਾਲਾਂ ਬਾਅਦ ਮਿਲੀ ਸੀ। ਮੈਨੂੰ ਵੀ ਖੁਸ਼ੀ ਹੋਈ ਕਿ ਮੇਰੀ ਮੰਮੀ ਮੇਰੇ ਕੋਲ ਆ ਕੇ ਰਹਿ ਰਹੇ ਨੇ। ਤਾਂ ਫਿਰ ਮੈਂ ਮਤਲਬ ਉਹਨਾਂ ਨੇ ਮੇਰੇ ਕੋਲ 2 ਮਹੀਨੇ ਰਹਿ ਕੇ ਦੇਖਿਆ, ਜਦੋਂ ਦੇਖਿਆ ਕੰਮ ਸੈੱਟ ਆ, ਫਿਰ ਉਹ ਇੱਥੇ ਹੋਏ ਆਏ ਜੀ, ਮੇਰੇ ਕੋਲ ਆ ਕੇ ਰਹਿਣ ਲੱਗੇ।
ਤੁਹਾਡੇ ਮਦਰ ਵੀ ਇਸੇ ਬੈਕਗ੍ਰਾਉਂਡ ਤੋਂ ਸੀਗੇ ਵੀ ਇਹੀ ਵਰਕਿੰਗ ਦੇ ਵਿੱਚ?
ਹਾਂਜੀ, ਮੇਰੇ ਮੰਮੀ ਕੰਮ ਕਰਦੇ ਸੀ, ਮੈਨੂੰ ਤਾਂ ਹੀ ਇੰਟਰਸਟ ਸੀ। ਚਲੋ ਮੇਰਾ ਇੱਕ ਬ੍ਰਦਰ ਤੇ ਇੱਕ ਸਿਸਟਰ ਆ, ਉਹਨਾਂ ਨੂੰ ਇਸ ਚੀਜ਼ ਦੀ ਚਲੋ ਨਹੀਂ ਸੀਗਾ ਇਸ ਕੰਮ ਦਾ ਸ਼ੌਂਕ। ਹੁਣ ਕਿਸੇ ਨੂੰ ਹੁੰਦਾ, ਹੁਣ ਮੇਰੇ ਬ੍ਰਦਰ ਨੂੰ ਕੱਪੜੇ ਦਾ ਸੀ ਸ਼ੌਂਕ ਜੀ, ਮੇਰੀ ਸਿਸਟਰ ਨੇ ਮਤਲਬ ਉਹਨੂੰ ਪੜ੍ਹਨ 'ਚ ਸੀਗਾ ਜੀ, ਉਹ ਪੜ੍ਹਨ ਲਿਖਣ 'ਚ ਸੀਗੀ। ਹਰ ਇੱਕ ਨੂੰ ਆਪਣਾ ਆਪਣਾ ਸ਼ੌਂਕ ਹੁੰਦਾ ਜੀ। ਮੈਨੂੰ ਬਿਜ਼ਨਸ ਦਾ ਸੀਗਾ ਜੀ ਵੀ ਮੈਂ ਆਪਣਾ ਕੁਛ ਕਰਨਾ। ਤਾਂ ਮਤਲਬ ਮਦਰ ਮੇਰੇ ਕੰਮ ਕਰਦੇ ਸੀ ਜੀ, ਤਾਂ ਮੈਨੂੰ ਘਰੇ ਉਹ ਵੀ ਉਸ ਟਾਈਮ 'ਤੇ ਵੀ ਪੈਸੇ ਦਿੱਤੇ ਜਾਂਦੇ ਸੀ ਵੀ ਤੂੰ ਸਾਡੇ ਨਾਲ ਕੰਮ ਕਰਾ, ਅਸੀਂ ਤੈਨੂੰ ਇੰਨੇ ਪੈਸੇ ਦੇਵਾਂਗੇ। ਉਹੀ ਲਾਲਚ ਮੇਰਾ ਵੱਧਦਾ ਗਿਆ ਜੀ, ਤਾਂ ਮੈਨੂੰ ਉਹੀ ਲਾਲਚ ਅੱਗੋਂ ਬਿਜ਼ਨਸ ਵੱਲ ਲੈ ਗਿਆ ਜੀ।
ਬਿਜ਼ਨਸ ਵੱਲ ਲੈ ਗਏ ਉਹੀ ਚੀਜ਼। ਅੱਜ ਟਰਨਓਵਰ ਦੀ ਗੱਲ ਕਰਦੇ ਹਾਂ, ਚਲੋ ਆਪਾਂ ਟਰਨਓਵਰ ਉਸ ਤਰੀਕੇ ਨਾਲ ਨਹੀਂ ਆਪਾਂ ਪੇਸ਼ ਕਰ ਸਕਦੇ ਹੈਗੇ ਅੰਕੜੇ, ਪਰ ਲੱਗਦਾ ਕਿ ਜੇ ਕਿਤੇ ਬਾਈ ਚਾਂਸ ਸਰਕਾਰੀ ਨੌਕਰੀ ਲਈ ਹੁੰਦੀ ਜਾਂ ਫਿਰ ਕੋਈ ਹੋਰ ਨੌਕਰੀ ਹੁੰਦੀ ਤਾਂ ਜਿੰਨਾ ਟਰਨਓਵਰ ਹੁਣ ਹੋ ਰਿਹਾ ਵੀ ਇਸ ਤੋਂ ਵੱਧ ਕਮਾ ਸਕਦੇ ਸੀ?
ਦੇਖੋ ਜੀ, ਮੈਂ ਪੁਲਿਸ ਦੇ ਫਾਰਮ ਭਰੇ ਸੀਗੇ, ਮੈਂ ਟਰਾਈ ਵੀ ਕੀਤਾ ਸੀਗਾ, ਤਾਂ ਮੈਨੂੰ ਸਪੋਰਟ ਵੀ ਸੀ ਵੀ ਚੱਲ ਤੂੰ ਕਰ, ਪਰ ਮੈਨੂੰ ਲੱਗਦਾ ਮੈਨੂੰ ਕਈਆਂ ਨੇ ਕਿਹਾ ਵੀ ਤੂੰ ਕਰ ਲੈਣਾ। ਮੈਨੂੰ ਤਾਂ ਉੱਥੇ ਜਾ ਕੇ ਜਦੋਂ ਮੈਂ ਟੈਸਟ ਦਿੱਤਾ, ਮੈਨੂੰ ਉੱਥੇ ਵੀ ਸਗੋਂ ਮੈਂ ਰੇਸ 'ਚੋਂ ਰਹਿ ਗਈ, ਥੋੜ੍ਹਾ ਹੀ ਫਰਕ ਰਹਿ ਗਿਆ ਸੀਗਾ।
ਤਾਂ ਮੈਨੂੰ ਉੱਥੇ ਵੀ ਸਗੋਂ ਪੁਲਿਸ ਵਾਲਿਆਂ ਨੇ ਡਾਂਟਿਆ ਵੀ ਤੂੰ ਕਿਉਂ ਨਹੀਂ ਭੱਜੀ, ਤੂੰ ਕਰ ਸਕਦੀ, ਤੇਰੇ ਵਰਗੀਆਂ ਤਾਂ ਕੁੜੀਆਂ ਚਾਹੀਦੀਆਂ ਸੀਗੀਆਂ ਸਾਨੂੰ।
ਹੂੰ।
ਉਹਨਾਂ ਨੇ ਮੈਨੂੰ ਸਗੋਂ ਮਜ਼ਾਕ ਮਜ਼ਾਕ ਥੱਪੜ ਮਾਰਿਆ ਵੀ ਤੂੰ ਕਿਉਂ ਨਹੀਂ ਕਰਿਆ ਟੈਸਟ ਕਲੀਅਰ।
ਹੂੰ।
ਤਾਂ ਮੈਨੂੰ ਲੱਗਦਾ ਕਿ ਜੇ ਵਧੀਆ ਹੀ ਹੋਇਆ ਮੈਂ ਨਹੀਂ ਕੀਤਾ, ਕਿਉਂਕਿ ਮੈਨੂੰ ਲੱਗਦਾ ਉਸ ਟਾਈਮ ਤਾਂ ਮੈਨੂੰ 35-40 ਹਜ਼ਾਰ ਇੰਨੀ ਕੋਈ ਸ਼ਾਇਦ ਸੈਲਰੀ ਹੁੰਦੀ ਹੋਣੀ ਆ, ਤਾਂ ਮੈਂ ਤਾਂ ਉਸ ਤੋਂ ਉੱਤੇ ਕਮਾ ਲੈਂਦੀ ਹਾਂ।
ਹੂੰ।
ਮੈਨੂੰ ਲੱਗਦਾ ਮੈਂ ਜੋ ਕੀਤਾ ਵਧੀਆ ਕੀਤਾ। ਹੁਣ ਆਪਣੀ ਮਰਜ਼ੀ ਨਾਲ ਉੱਠੀਦਾ, ਆਪਣੀ ਮਰਜ਼ੀ ਨਾਲ ਕੰਮ ਕਰੀਦਾ, ਆਪਣੀ ਮਰਜ਼ੀ ਚੱਲਦੀ ਹੈ ਜੀ। ਹੁਣ ਉਦੋਂ ਨੌਕਰ ਬਣ ਕੇ ਰਹਿਣਾ ਸੀ, ਹੁਣ ਮਾਲਕ ਬਣੇ ਹੋਏ ਆ ਜੀ ਅਸੀਂ।
ਹੂੰ।
ਹਾਂਜੀ।
ਨਾਲ ਹੋਰ ਵੀ ਜਾਣੇ ਰੱਖੇ ਥੱਲੇ ਨੌਕਰੀ ਕਰਨ ਨੂੰ।
ਹਾਂਜੀ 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 ਹਾਂਜੀ।
ਅੱਛਾ, ਇਹ ਫਿਰ ਜਿੰਨਾ ਵੀ ਕੰਮਕਾਰ ਚੱਲਦਾ ਪਿਆ ਵਾ, ਇੱਕੋ ਹੀ ਘਰ ਦੇ ਵਿੱਚੋਂ ਚਲਾਉਂਦੇ ਪਏ ਹੋ ਤੁਸੀਂ ਕਿ ਹੋਰ ਵੀ ਨਾਲ ਐਡ ਔਨ ਕੀਤੀਆਂ ਪਲੇਸਿਸ ਜਿੱਥੋਂ ਸ਼ੁਰੂਆਤ ਕੀਤੀ ਬਾਅਦ ਵਿੱਚ?
ਨਹੀਂ, ਮਤਲਬ ਹੁਣ ਮੇਰੇ ਕੋਲ ਜੀ ਦੇਖੋ ਜੀ, ਪਹਿਲਾਂ ਤਾਂ ਮੈਂ ਸਟਾਰਟ ਕੀਤਾ ਸੀ, ਮੇਰੇ ਕੋਲ ਇੱਕ ਰੂਮ ਸੀਗਾ।
ਹੂੰ।
ਹੁਣ ਮੇਰੇ ਤਿੰਨ ਚਾਰ ਜਗ੍ਹਾ ਰੈਂਟ 'ਤੇ ਲਿੱਤੀਆਂ ਹੋਈਆਂ ਜੀ। ਪਹਿਲਾਂ ਮਤਲਬ ਦੇਖੋ ਜੀ, ਅਸੀਂ ਇੱਕ ਹੀ ਰੂਮ 'ਚ ਉੱਥੇ ਹੀ ਰਹਿਣਾ, ਉੱਥੇ ਹੀ ਮਤਲਬ ਸੌਣਾ, ਮੈਂ ਉੱਥੇ ਹੀ ਕੰਮ ਕਰਨਾ, ਸਾਰਾ ਕੁਛ ਇੱਕ ਰੂਮ 'ਚ ਹੀ ਸੀਗਾ, ਸਾਰਾ ਕੁਛ ਉੱਥੇ ਹੀ ਮੈਂ ਮਾਲ ਰੱਖਣਾ।
ਹੂੰ।
ਹੁਣ ਮੈਨੂੰ ਤਿੰਨ ਤਿੰਨ ਮਕਾਨ ਲੈ ਕੇ ਉਹ ਵੀ ਜਗ੍ਹਾ ਥੋੜ੍ਹੀ ਪਈ ਹੋਈ ਆ ਕਿ ਮੈਨੂੰ ਸੀਜ਼ਨ ਆ ਜਾਂਦਾ ਜਦੋਂ ਰੱਖੜੀ ਦੀਵਾਲੀ, ਜਗ੍ਹਾ ਹੀ ਨਹੀਂ ਲੱਭਦੀ ਜੀ ਕਿੱਥੇ ਮਾਲ ਸਟੋਕ ਕਰਨਾ, ਫਿਰ ਹੋਰ ਰੈਂਟ 'ਤੇ ਲੈਣੀ ਪੈਂਦੀ ਹੈ ਜੀ।
ਅੱਛਾ, ਇਹ ਜਿਹੜਾ ਔਨ ਸੀਜ਼ਨ ਤਾਂ ਚਲੋ ਤੁਹਾਡਾ ਸਾਰਾ ਕੰਮ ਚੱਲੀ ਜਾਂਦਾ ਹੈ ਨਾ, ਜ਼ਿਆਦਾ ਤੋਂ ਜ਼ਿਆਦਾ ਤੁਹਾਡੇ ਜਿਹੜੇ ਆਰਡਰਸ ਆ ਜਾਂਦੇ ਨੇ, ਸਭ ਤੋਂ ਜ਼ਿਆਦਾ ਕਦੋਂ ਆਉਂਦੇ ਨੇ ਆਰਡਰ?
ਰੱਖੜੀ ਦੀਵਾਲੀ 'ਤੇ ਜੀ।
ਰੱਖੜੀ ਦੀਵਾਲੀ ਦੇ ਉੱਤੇ।
ਹਾਂਜੀ।
ਫਿਰ ਉਸ ਤੋਂ ਬਾਅਦ ਜਦੋਂ ਆਫ ਸੀਜ਼ਨ ਹੁੰਦਾ, ਫਿਰ ਉਸ ਤੋਂ ਬਾਅਦ ਕੀ ਚੱਲਦਾ ਫਿਰ?
ਫਿਰ ਅਸੀਂ ਸਟੋਕ ਕਰਕੇ ਰੱਖਦੇ ਸੀ, ਸਾਨੂੰ ਪਤਾ ਸੀ ਦੀਵਾਲੀ 'ਤੇ ਸਭ ਦਾ ਆਰਡਰ ਪੂਰਾ ਨਹੀਂ ਕਰ ਸਕਦੇ। ਵੈਸੇ ਤਾਂ 365 ਦਿਨ ਹੀ ਕੰਮ ਚੱਲਦਾ ਜੀ, ਬਟ ਮਾਰਚ, ਅਪ੍ਰੈਲ, ਮਈ, ਜੂਨ 4 ਮਹੀਨੇ ਥੋੜ੍ਹਾ ਜਿਹਾ ਕੰਮ ਥੋੜ੍ਹਾ ਜਿਹਾ ਥੱਲੇ ਹੁੰਦਾ। ਉਸ ਟਾਈਮ ਤਾਂ ਅਸੀਂ ਸਟੋਕ ਕਰ ਲੈਂਦੇ, ਸਾਨੂੰ ਪਤਾ ਸੀ ਰੱਖੜੀ ਦੀਵਾਲੀ 'ਤੇ ਆਰਡਰ ਪੂਰੇ ਨਹੀਂ ਕਰ ਪਾਵਾਂਗੇ ਜੀ, ਫਿਰ ਉਸ ਟਾਈਮ ਅਸੀਂ ਸਟੋਕ ਕਰਦੇ ਹਾਂ ਜੀ।
ਹੂੰ।
ਹਾਂਜੀ।
ਅੱਛਾ, ਕੋਈ ਵੱਡੇ ਬ੍ਰਾਂਡਸ ਜੁੜੇ ਨਾਲ, ਕੋਈ ਨਾਮ ਜਿਹੜੇ ਚੱਲਦੇ ਹੋਣ ਇਸ ਵੇਲੇ, ਜਿਨ੍ਹਾਂ ਨੇ ਕਿਹਾ ਹੋਵੇ ਵੀ ਮਨੀ ਸੋਹਜੀ ਵੀ ਸਾਡੇ ਨਾਲ ਇੱਕ ਵਾਰੀ ਕੋਲੈਬ ਕਰਕੇ ਦੇਖੋ ਵੀ ਅਸੀਂ ਤੁਹਾਡਾ ਜਿਹੜਾ ਪ੍ਰੋਡਕਸ਼ਨ ਕਰਦੇ ਪਏ, ਅਸੀਂ ਦੇ ਲੈਣੀ ਇਹ ਪ੍ਰੋਡਕਸ਼ਨ?
ਦੇਖੋ ਜੀ, ਉਦੋਂ ਨਾ ਫੋਨ ਤਾਂ ਆਉਂਦੇ ਆ ਜੀ, ਪਰ ਉਹਨਾਂ ਕੁਛ ਉਹ ਚੀਜ਼ਾਂ ਹੋਰ ਅਲੱਗ ਹੋ ਜਾਂਦੀਆਂ ਜੀ, ਫਿਰ ਉਹਨਾਂ ਲਈ ਆਪਾਂ ਨੂੰ ਮਸ਼ੀਨਾਂ ਦੀ ਲੋੜ ਪਵੇਗੀ, ਕਿਉਂਕਿ ਅਸੀਂ ਜੋ ਸਭ ਕੁਛ ਕਰ ਰਹੇ ਹਾਂ ਜੀ, ਅਸੀਂ ਆਪਣਾ ਹੱਥ ਨਾਲ ਕਰ ਰਹੇ ਹਾਂ।
ਹੂੰ।
ਕਿਉਂਕਿ ਜਿਹੜਾ ਉਹਨਾਂ ਨੇ ਜਿਵੇਂ ਲਵਲੀ ਵਾਲੇ ਹੋ ਗਏ ਜਾਂ ਕੋਈ ਹੋਰ ਹੋ ਗਏ ਆ ਵੱਡੇ ਹੈ ਨਾ ਜੀ, ਗੋਪਾਲ ਵਾਲੇ ਹੋ ਗਏ, ਇਹਨਾਂ ਦਾ ਡੱਬਾ ਹੋਰ ਹੁੰਦਾ ਜੀ, ਕਿਉਂਕਿ ਉਹਦੇ ਲਈ ਕਾਪਾ ਬੋਰਡ ਫਿਰ ਮਸ਼ੀਨ ਲੱਗਦੀਆਂ ਜੀ, ਫਿਰ ਉਹ ਚੀਜ਼ ਹੋਰ ਹੋ ਜਾਂਦੀ ਹੈ ਵੀ ਆਪਾਂ ਹਾਲੇ ਮਸ਼ੀਨਾਂ ਨਹੀਂ ਲਗਾਈਆਂ ਜੀ ਉਸ ਕੰਮ ਦੇ ਲਈ।
ਹੂੰ।
ਹਾਂਜੀ।
ਅੱਛਾ, ਇੱਕ ਸਵਾਲ ਹੈ, ਲੱਗਦਾ ਨਹੀਂ ਹੈਗਾ ਕੋਈ ਜੇ ਬਾਈ ਚਾਂਸ ਜਿਵੇਂ ਤੁਸੀਂ ਲੁੱਕ ਮੁੰਡਿਆਂ ਵਾਲੀ ਲੁੱਕ ਰੱਖੀ ਹੈ, ਹੈ ਨਾ, ਉਸ ਵੇਲੇ ਘਰ ਛੱਡਣ ਤੋਂ ਬਾਅਦ ਤੁਸੀਂ ਲੁੱਕ ਰੱਖੀ ਸੀਗੀ, ਜੇ ਬਾਈ ਚਾਂਸ ਤੁਸੀਂ ਉਹ ਕੁੜੀਆਂ ਵਾਲੀ ਲੁੱਕ ਰੱਖਦੇ ਹੁਣ ਇਸ ਵੇਲੇ ਤਾਂ ਸ਼ਾਇਦ ਉਹ ਵੱਧ ਔਡਰ ਮਿਲਦੇ, ਕਿਉਂਕਿ ਕੁੜੀਆਂ ਕਈ ਐਂ ਕਰਦੀਆਂ ਹੁੰਦੀਆਂ ਨੇ ਵੀ ਬਿਜ਼ਨਸ ਸ਼ੁਰੂ ਕਰਦੀਆਂ ਨੇ, ਉਹਨਾਂ ਨੂੰ ਜਿਵੇਂ ਸੁਣਨ 'ਚ ਆਉਂਦਾ ਆ ਵੀ ਅਗਰ ਤੁਸੀਂ ਕੁੜੀ ਹੋ ਤਾਂ ਤੁਹਾਨੂੰ ਲੋਕ ਆ ਜਿਹੜੇ ਵਧੀਆ ਤਰੀਕੇ ਨਾਲ ਟਰੀਟ ਕਰਨਗੇ, ਔਡਰਸ ਸ਼ਾਇਦ ਜ਼ਿਆਦਾ ਆ ਜਾਣਗੇ।
ਪਤਾ ਦੇਖੋ ਜੀ, ਮੈਨੂੰ ਘਰਦਿਆਂ ਨੇ ਸ਼ੁਰੂ ਤੋਂ ਵੈਸੇ ਮੁੰਡਿਆਂ ਵਾਂਗੂ ਰੱਖਿਆ ਸੀਗਾ।
ਹੂੰ।
ਮੈਂ ਬਸ 6 ਕੁ ਮਹੀਨੇ ਸੂਟ ਪਾਏ ਆ 10th class 'ਚ ਬਸ, ਮੈਂ ਜ਼ਿਆਦਾ ਵੈਸੇ ਪਾਏ ਵੀ ਨਹੀਂ ਗੇ।